ਹਾਏ ਹਾਏ, ਆਵਾਜ਼ ਦੋ, ਆਵਾਜ਼ ਦੋ। ਸਾਥੀਓ, ਅੱਗੇ ਵਧੋ। ਪੰਜਾਬ ਸਰਕਾਰ ਮੁਰਦਾਬਾਦ। ਸਾਥੀਓ, ਅੱਗੇ ਵਧੋ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ। ਇਹ ਸਰਕਾਰਾਂ ਕਰਦੀਆਂ, ਇਹ ਸਰਕਾਰਾਂ ਕਰਦੀਆਂ ਕੀ? ਤੇਰੀ ਚਾਰ ਸੌ ਵੀਹ। ਵੋਟਾਂ ਵੇਲੇ ਬਾਪੂ ਕਹਿੰਦੇ, ਵੋਟਾਂ ਵੇਲੇ ਬਾਪੂ ਕਹਿੰਦੇ, ਇਹ ਸਰਕਾਰਾਂ ਕਰਦੀਆਂ ਕੀ? ਝੰਡਾ ਨਹੀਂ ਮੁਰਦਾਬਾਦ, ਮੁਰਦਾਬਾਦ। ਝੰਡਾ ਮਰ ਗਿਆ ਹਾਏ, ਇਹ ਜੋ ਫਾਕੀ ਭਰਦੀ ਹੈ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੰਡਾ ਮਰ ਗਿਆ ਹਾਏ ਹਾਏ, ਚੋਰ ਦੀ ਪਿੱਟੋ ਹਾਏ ਹਾਏ, ਅਗਲੇ ਦੀ ਪਿੱਟੋ ਹਾਏ ਹਾਏ, ਹਾਏ ਹਾਏ, ਦੀ ਪਿੱਟੋ ਹਾਏ ਹਾਏ, ਸਾਰੇ ਪਿੱਟੋ ਹਾਏ। ਕਰਦੀਆਂ ਕੀ ਇਹ ਸਰਕਾਰ?
ਅਸੀਂ ਸਿਰਫ ਰੋਜ਼ਗਾਰ ਲਈ ਜਾ ਰਹੇ ਹਾਂ ਨਾ।
ਲਾਠੀ ਚਾਰਜ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ। ਅਧਿਆਪਕਾਂ ਨੂੰ ਕੁੱਟਣ ਵਾਲਾ ਪ੍ਰਸ਼ਾਸਨ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਲਾਠੀ ਚਾਰਜ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਝੰਡਾ ਜਾਗ ਪਿਆ, ਝੰਡਾ ਜਾਗ ਪਿਆ। ਕਹਿੰਦੇ ਦੋ ਮਿੰਟ ਰੁਕ ਜਾਓ ਆਪਾਂ, ਤੇ ਦੋ ਮਿੰਟ ਹੋਰ ਰੁਕ ਜਾਓ ਭੈਣਾਂ, ਸਾਰੀਆਂ ਭੈਣਾਂ। ਨਾ ਭੈਣੇ, ਨਾ ਨਾ ਕੁੜੀਏ, ਨਾ ਕੁੜੀਏ, ਭੈਣੇ ਕੋਈ ਨੀ, ਆਪਣੇ ਭੈਣਾਂ ਨੇ ਸਾਰੀ, ਆਪਣੇ ਭੈਣਾਂ ਹੋਈ, ਆਪਣੇ ਘਰਾਂ ਦੇ ਨੇ, ਆਪਾਂ ਨਾਲ ਤਾਂ ਆਇਆ ਇਹਨਾਂ ਦੇ। ਬਹਿ ਜਾਓ, ਬਹਿ ਜਾਓ, ਕੋਈ ਨਹੀਂ। ਦੁਬਾਰਾ ਸੀ ਪਾਣੀ ਪੀ ਲਓ, ਪੰਜ ਮਿੰਟ ਪਾਣੀ ਪੀ ਲਓ, ਆਪਾਂ ਦੁਬਾਰਾ ਫਿਰ ਚੱਲਦੇ ਹਾਂ।
ਕੀ ਨਾਮ ਹੈ ਸਰ ਆਪਣਾ?
ਕਿਉਂਕਿ ਅੱਜ ਝੰਡੇ ਨੂੰ ਉੱਤੇ ਪਤਾ ਲੱਗ ਜੇ ਕਿ ਉਹਦੇ ਫੋਨਾਂ 'ਚ ਇਹ
ਰਮਨ ਕੁਮਾਰ ਮਲੋਟ, ਸੂਬਾ ਆਗੂ, ਬੇਰੁਜ਼ਗਾਰ ਸਾਂਝਾ ਮੋਰਚਾ ਪੰਜਾਬ।
ਸਰ, ਅੱਜ ਸੀਐਮ ਕੋਠੀ ਵੀ ਘੇਰੀ ਹੈ, ਕੀ ਕਰਨਾ ਹੈ?
ਗੱਲ ਜਾਵੇ ਕੇਜਰੀਵਾਲ ਨੂੰ ਲੋਕ ਵਿਖਾਉਣ ਕਿ ਜਿਹੜੇ ਤੂੰ ਡਰਾਮੇ ਕਰਦਾ ਇੱਥੇ ਖੜ ਕੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਇਹ ਗੱਲ ਦੱਸਣ ਵਾਸਤੇ ਕਿ ਦਿੱਲੀ ਤੇ ਪੰਜਾਬ ਦੇ ਵਿੱਚ ਸਾਰਾ ਕੁਝ ਸਹੀ ਹੈ, ਤਾਂ ਉਹ ਪੰਜਾਬ ਦੇ ਵਿੱਚ ਸੰਗਰੂਰ ਕੀ ਸਹੀ ਹੈ, ਉਹ ਤਸਵੀਰ ਉੱਥੇ ਜਾਵੇ।
ਦੇਖੋ ਜੀ, ਇਹ ਉਹੀ ਮੁੱਖ ਮੰਤਰੀ ਆ ਜਿਹੜਾ ਡਰਾਮੇ ਕਰਦਾ ਹੁੰਦਾ ਸੀਗਾ। ਇਸ ਤੋਂ ਪਹਿਲਾਂ ਜਿਹੜਾ ਕਹਿੰਦਾ ਹੁੰਦਾ ਸੀ ਕਿ ਕਿਸੇ ਵੀ ਜਥੇਬੰਦੀਆਂ ਨੂੰ ਧਰਨੇ ਦੇਣ ਦੀ ਲੋੜ ਨਹੀਂ, ਟੈਂਕੀਆਂ ਤੇ ਚੜ੍ਹਨ ਦੀ ਲੋੜ ਨਹੀਂ, ਮੇਰੇ ਦਰਵਾਜ਼ੇ ਹਮੇਸ਼ਾ ਦੇ ਲਈ ਖੁੱਲ੍ਹੇ ਆ। ਅਸੀਂ ਉਸ ਕੋਲ ਆਪਦੇ ਰੁਜ਼ਗਾਰ ਦੀ ਮੰਗ ਕਰਨ ਲਈ ਆਏ ਸੀ। ਇਹ ਸਰਕਾਰ ਡਰਾਮਾ ਕਰਦੀ ਹੈ, ਸਰਕਾਰ ਤੁਹਾਡੇ ਦੁਆਰ।
ਕਿਉਂਕਿ ਅੱਜ ਤੁਸੀਂ ਉਹ ਜਾਣਦੇ ਲੋਕ ਬੈਠੇ ਹੋ ਜਿਨ੍ਹਾਂ ਨੂੰ ਪਤਾ ਹੈ ਕਿ ਜੇ ਇਸੇ ਤਰੀਕੇ ਦੇ ਨਾਲ ਪੰਜਾਬ ਸਰਕਾਰ ਪਿਛਲੀਆਂ ਉਹਨਾਂ ਪਾਰਟੀਆਂ ਦੇ, ਉਹਨਾਂ ਸਰਕਾਰਾਂ ਦੇ ਬਣਾਏ ਕਾਨੂੰਨਾਂ ਨੂੰ ਹੋਰ ਮਜ਼ਬੂਤ ਕਰਦੀ ਰਹੀ, ਤਾਂ ਸਕੂਲਾਂ ਦੇ ਵਿੱਚ ਟੀਚਰ ਤਾਂ ਛੱਡੋ, ਸਕੂਲਾਂ ਦੇ ਵਿੱਚ ਬੋਰਡ ਤਾਂ ਛੱਡੋ, ਸਕੂਲਾਂ ਦੇ ਵਿੱਚ ਲੈਕਚਰ ਟਾਈਪ ਤਾਂ ਛੱਡੋ ਛੱਡੋ ਉੱਥੇ ਇਕੱਲੀਆਂ ਸਕਰੀਨਾਂ ਚੱਲਣਗੀਆਂ, ਉੱਥੇ ਇਕੱਲੇ ਆਪਰੇਟਰ ਹੋਣਗੇ, ਉੱਥੇ ਤੁਹਾਡੀ ਲੋੜ ਨਹੀਂ ਪੈਣੀ, ਉੱਥੇ ਤੁਹਾਨੂੰ ਅਧਿਆਪਕ ਨਹੀਂ ਰੱਖਿਆ ਜਾਣਾ, ਉੱਥੇ ਇੱਕ ਵਿਅਕਤੀ ਨੇ ਇਕੱਲਾ ਆਪਰੇਟ ਕਰਨਾ।
ਅਸੀਂ ਖੁਦ ਇਹਨਾਂ ਦੇ ਦੁਆਰ ਤੱਕ ਪਹੁੰਚੇ ਹਾਂ ਤਾਂ ਤੁਸੀਂ ਦੇਖ ਰਹੇ ਹੋ ਪਿੱਛੇ ਕਿੱਡਾ ਫੋਰਸ ਬਲ ਲਾਇਆ ਹੋਇਆ, ਕਿੰਨਾ ਪੁਲਿਸ ਪ੍ਰਸ਼ਾਸਨ ਲਾਇਆ ਹੋਇਆ, ਸਾਨੂੰ ਅੱਗੇ ਰੋਕਣ ਤੋਂ ਜਿਹੜਾ ਜਾਣ ਤੋਂ ਰੋਕਿਆ ਹੋਇਆ। ਸਾਡਾ ਜਿਹੜਾ ਇੱਕੋ ਹੀ ਮੰਗ ਹੈ ਕਿ ਇਹੀ ਮੁੱਖ ਮੰਤਰੀ ਉਹੀ ਮੁੱਖ ਮੰਤਰੀ ਹੈ ਜਿਹੜਾ ਦੂਜਿਆਂ ਨੂੰ ਭੰਡਦਾ ਹੁੰਦਾ ਸੀਗਾ ਕਿ ਜਿਹੜਾ ਹੈਗਾ ਉਹ ਮਹਿਲਾਂ ਦੇ ਵਿੱਚ ਵੜ ਕੇ ਬਹਿ ਗਿਆ। ਅਸੀਂ ਉਸ ਨੂੰ ਮਿਲਣ ਦੇ ਲਈ ਇੱਥੇ ਪਹੁੰਚੇ ਹਾਂ ਤਾਂ ਕਿ ਉਹਨਾਂ ਕੋਲ ਪਹੁੰਚ ਕੇ ਅਸੀਂ ਆਪਦੇ ਰੁਜ਼ਗਾਰ ਦੀ ਜਿਹੜੀ ਮੰਗ ਕਰ ਰਹੇ ਹਾਂ ਉਹ ਰੁਜ਼ਗਾਰ ਜਿਹੜਾ ਕਢਾ ਸਕੀਏ। ਸਾਡੀ ਇੱਕੋ ਹੀ ਮੰਗ ਹੈ, ਸਿੱਖਿਆ ਵਿਭਾਗ ਤੇ ਜਿਹੜਾ ਸਿਹਤ ਵਿਭਾਗ ਹੈ ਉਸ ਵਿੱਚ ਜਿੰਨੀਆਂ ਵੀ ਖਾਲੀ ਪਈਆਂ ਅਸਾਮੀਆਂ ਉਹਨਾਂ ਦੇ ਵਿੱਚ ਉਮਰ ਹੱਦ ਵਿੱਚ ਛੋਟ ਦੇ ਕੇ ਸਾਰੀਆਂ ਅਸਾਮੀਆਂ ਦਾ ਇਸ਼ਤਿਹਾਰ ਜਲਦੀ ਤੋਂ ਜਾਰੀ ਕੀਤਾ ਜਾਵੇ।
ਤਾਂ ਸਕੂਲਾਂ ਦੇ ਵਿੱਚ ਬੱਚਿਆਂ ਨੂੰ
ਇਸ ਸੰਬੰਧੀ ਪਹਿਲਾਂ ਕਿਸੇ ਮੰਤਰੀ ਨਾਲ ਕੋਈ ਮੀਟਿੰਗ ਹੋਈ ਹੈ?
ਇਸ ਤੋਂ ਪਹਿਲਾਂ ਅਨੇਕਾਂ ਵਾਰ ਇਹਨਾਂ ਨਾਲ ਮੀਟਿੰਗਾਂ ਹੋ ਚੁੱਕੀਆਂ, ਇਹਨਾਂ ਦੇ ਸਿੱਖਿਆ ਮੰਤਰੀ ਨਾਲ ਮੀਟਿੰਗਾਂ ਹੋ ਚੁੱਕੀਆਂ, ਇਹਨਾਂ ਦੇ ਸਿਹਤ ਮੰਤਰੀ ਨਾਲ ਮੀਟਿੰਗਾਂ ਹੋ ਚੁੱਕੀਆਂ।
ਉਸ ਤਰੀਕੇ ਦੇ ਨਾਲ ਵਿੱਦਿਆ ਦਿੱਤੀ ਜਾਣੀ ਹੈ, ਕਿਉਂਕਿ ਭਾਰਤ ਤੇ ਪੰਜਾਬ ਸਰਕਾਰ ਨੇ ਪੂਰੀ ਤਰ੍ਹਾਂ ਆਨਲਾਈਨ ਐਜੂਕੇਸ਼ਨ ਨੂੰ ਇੱਕ ਵਾਰ ਲੋਕਾਂ ਦੇ ਦਿਮਾਗ ਦੇ ਵਿੱਚ ਜਚਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਆਨਲਾਈਨ ਐਜੂਕੇਸ਼ਨ ਸਿੱਖਿਆ ਬਹੁਤ ਵਧੀਆ ਜੀ।
ਜਿਹੜੀ ਯੂਨੀਅਨਾਂ ਦੇ, ਜਥੇਬੰਦੀਆਂ ਦੇ, ਬੇਰੁਜ਼ਗਾਰਾਂ ਦੇ ਹੱਲ ਕਰਨ ਲਈ ਸੂਬਾ ਜਿਹੜੀ ਸਬ ਕਮੇਟੀ ਕੈਬਨਿਟ ਬਣੀ ਆ, ਉਸ ਦੇ ਨਾਲ ਵੀ ਬਹੁਤ ਵਾਰ ਮੀਟਿੰਗਾਂ ਹੋ ਚੁੱਕੀਆਂ।
ਦੇਖੋ ਪੰਜਾਬ ਦੇ, ਭਾਰਤ ਦੇ ਰਿਜ਼ਲਟ ਕੀ ਹੈ।
ਸਾਰੀਆਂ ਮੀਟਿੰਗਾਂ ਬੇਸਿੱਟਾ ਰਹਿ ਜਾਂਦੀਆਂ, ਕਿਉਂਕਿ ਸਾਨੂੰ ਇਹ ਲੱਗਦਾ ਕਿ ਕਿਸੇ ਦੇ ਕੋਲ ਸਿਰਫ ਨਾਂ ਦੇ ਅਹੁਦੇ ਆ ਮੰਤਰੀ ਹੈ, ਕਿਸੇ ਕੋਲ ਪਾਵਰਾਂ ਨਹੀਂ।
ਕਰੋਨਾ ਦੇ ਦੌਰਾਨ ਆਨਲਾਈਨ ਐਜੂਕੇਸ਼ਨ ਦੇ ਨਾਲ ਪੰਜਾਬ ਦੇ ਅਧਿਆਪਕਾਂ ਨੇ ਕਿੰਨੀ ਵਧੀਆ ਪੜ੍ਹਾਈ ਕਰਾਈ ਹੈ, ਪੰਜਾਬ ਦੇ ਵਿਦਿਆਰਥੀਆਂ ਦਾ ਰਿਜ਼ਲਟ ਕਿੰਨਾ ਵਧੀਆ ਆਇਆ।
ਮੁੱਖ ਮੰਤਰੀ ਇਕੱਲਾ ਆਪਦੇ ਕੋਲ ਸਾਰਾ ਕੁਝ ਸੰਭਾਲੀ ਬੈਠਾ। ਇਸ ਕਰਕੇ ਅਸੀਂ ਚਾਹੁੰਦੇ ਇੱਕ ਵਾਰ ਸਾਡੇ ਨਾਲ ਉਹ ਗੱਲ ਕਰਕੇ ਦੱਸੇ ਕਿ ਉਹ ਸਾਡਾ ਕੀ ਕਸੂਰ ਹੈ, ਜਿਨ੍ਹਾਂ ਨੇ ਇੰਨਾ ਹੱਕ ਦੇ ਨਾਲ ਇਹਨਾਂ ਨੂੰ ਵੋਟਾਂ ਪਾਈਆਂ ਸੀ ਕਿ ਚਾਅ ਦੇ ਨਾਲ ਪਾਈਆਂ ਸੀ, ਜਦੋਂ ਇਹ ਸਰਕਾਰ ਬਣੂਗੀ, ਸਾਡੀ ਆਪ ਦੀ ਸਰਕਾਰ ਹੈ, ਸਾਨੂੰ ਰੁਜ਼ਗਾਰ ਦਿੱਤਾ ਜਾਊਗਾ।
ਮੈਂ ਤੁਹਾਨੂੰ ਦੱਸ ਰਿਹਾ ਕਿ ਰਿਜ਼ਲਟ ਇੱਕ ਅਧਿਆਪਕ ਨੂੰ ਕਿਹਾ ਜਾਂਦਾ ਕਿ ਤੇਰਾ ਰਿਜ਼ਲਟ ਅੱਸੀ ਪਰਸੈਂਟ ਹੋਣਾ ਚਾਹੀਦਾ ਹੈ, ਦੂਜਾ ਇਕਿਆਸੀ ਬਣਾ ਦਿੰਦਾ, ਤੀਜਾ ਬਿਆਸੀ ਬਣਾ ਦਿੰਦਾ, ਬਹੁਤੇ ਤਾਂ ਭਲੇ ਮਾਨਸ ਸੌ ਤੋਂ ਵੀ ਟਪਾ ਦਿੰਦੇ ਆ।
ਅੱਜ ਦਾ ਧਰਨਾ ਕਦੋਂ ਤੱਕ ਜਾਰੀ ਰਹੇਗਾ?
ਕਿ ਸਰਕਾਰ ਨੇ ਕਿਹਾ ਤੁਹਾਡੇ ਰਿਜ਼ਲਟ ਵਧੀਆ ਹੋਣੇ ਚਾਹੀਦੇ ਆ, ਬੱਚਿਆਂ ਨੂੰ ਕੁਝ ਆਉਂਦਾ ਜਾਂ ਨਹੀਂ, ਤੁਹਾਡੇ ਨਤੀਜੇ ਸਹੀ ਆਉਂਦੇ ਆ।
ਜੇ ਇਹ ਸਾਡਾ ਧਰਨਾ ਸ਼ਾਂਤਮਈ ਧਰਨਾ ਹੈ, ਪਰ ਪੁਲਿਸ ਉਸ ਨੂੰ ਜਿਹੜਾ ਹੈਗਾ ਉਸ ਨੂੰ ਉਗਰ ਰੂਪ ਦੇਣ ਦਾ ਰੂਪ ਕਰ ਰਹੀ ਹੈ। ਇਹ ਤੋਂ ਪਹਿਲਾਂ ਵੀ ਸਾਡੇ ਤੇ ਤਾਂ ਹਲਕਾ ਜਿਹੜਾ ਧੱਕਾ ਮੁੱਕੀ ਹੋਈ ਹੈ।
ਉਹੇ ਜਿਹੇ ਘੋਗੇ, ਉਹੇ ਜਿਹੇ ਇਹਨਾਂ ਦੇ ਜਿਹੜਾ ਕਠਪੁਤਲੀਆਂ ਉੱਥੇ ਬੋਰਡ ਚ ਲਾਏ ਜਾਂਦੇ ਆ, ਜਿਹੜੇ ਕਹਿੰਦੇ ਆ ਤੁਹਾਨੂੰ ਮੈਂ ਇੱਕ ਬਹੁਤ ਵਧੀਆ
ਅਸੀਂ ਇਹਨਾਂ ਨੂੰ ਬਹੁਤ ਵਾਰ ਕਹਿ ਚੁੱਕੇ ਕਿ ਅਸੀਂ ਕੋਠੀ ਦਾ ਘਿਰਾਓ ਕਰਨ ਜਾਣਾ, ਜੋ ਕਿ ਬਹੁਤ ਅੱਗੇ ਹੈ, ਔਰ ਅਸੀਂ ਜਾਵਾਂਗੇ, ਕੋਠੀ ਦੇ ਦੀਵਾਰ ਤੱਕ ਪਹੁੰਚ ਕੇ ਰਵਾਂਗੇ।
ਕੀ ਨਾਮ ਹੈ ਜੀ ਆਪਣਾ?
ਸੌਖੇ ਹੈ ਜੀ। ਦੇਖੋ ਕਿਤੇ ਧਰਨਾ ਨਹੀਂ ਲੱਗਦਾ,
ਮੇਰਾ ਨਾਮ ਜੀ ਅਮਨਦੀਪ ਸਿੰਘ ਸੇਖਾ ਜੀ।
ਅੱਜ ਸੀਐਮ ਕੋਠੀ ਦਾ ਘਿਰਾਓ ਕਰਨ ਆਇਆ, ਕੀ ਕਾਰਨ ਹੈ?
ਆਹ ਧਰਨਾ ਉਹ ਦਿਖਾਉਂਦੇ ਹੀ ਨਹੀਂ ਕਿ ਅਖਬਾਰ ਦੇ ਵਿੱਚ ਜਾਂ ਮੀਡੀਆ ਦੇ ਵਿੱਚ ਇਹ ਗੱਲ ਆਈ ਹੈ, ਕਿਉਂਕਿ ਮੀਡੀਆ ਵੀ ਇਹਨਾਂ ਨੇ ਉਹੀ ਚਲਾਉਣਾ ਹੈ ਜਿਹੜਾ ਖੁਦ ਬੈਠ ਕੇ ਲਾਈਵ ਹੁੰਦਾ।
ਅ, ਸਰ, ਜਿੱਦਾਂ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੀ ਜਦੋਂ ਦੀ ਸਰਕਾਰ ਬਣੀ ਆ, ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਕਿ ਜਿਹੜਾ ਮੇਰਾ ਹਰਾ ਪੈਨ ਹੈ ਸਭ ਤੋਂ ਪਹਿਲਾਂ ਬੇਰੁਜ਼ਗਾਰਾਂ ਦੀ ਬੇਰੁਜ਼ਗਾਰੀ ਖਤਮ ਕਰਨ ਲਈ ਚੱਲੂਗਾ।
ਮੈਂ ਦੇਖਿਆ ਪੀਐਚਯੂ ਦੇ ਵਿੱਚ ਅਸੀਂ ਜਦੋਂ ਗਏ ਆ ਇੱਕ ਨਵੰਬਰ ਵਾਲੇ ਦਿਨ, ਮੀਡੀਆ ਨੂੰ ਸਾਰੇ ਨੂੰ ਗੇਟ ਤੇ ਰੋਕ ਦਿੱਤਾ ਗਿਆ, ਕੋਈ ਮੀਡੀਆ ਵਾਲਿਆਂ ਨੂੰ ਅੰਦਰ ਨਹੀਂ ਜਾਣ ਦਿੱਤਾ।
ਅਸੀਂ ਇਹ ਬੇਰੁਜ਼ਗਾਰ ਸਾਂਝਾ ਮੋਰਚਾ ਸਾਡਾ ਜਿਹੜਾ ਫਰੰਟ ਬਣਾਇਆ ਸੀ, ਇਹਦੇ ਵਿੱਚ ਪਹਿਲਾਂ ਤੁਹਾਨੂੰ ਦੱਸ ਦੇਵਾਂ ਕਿ ਪੰਜ ਜਥੇਬੰਦੀਆਂ ਨੇ: ਬੀਐਡ ਟੈਟ ਪਾਸ ਬੇਰੁਜ਼ਗਾਰ ਅਧਿਆਪਕ union, ਆਰਟ ਐਂਡ ਕਰਾਫਟ ਬੇਰੁਜ਼ਗਾਰ ਅਧਿਆਪਕ union, multipurpose health worker union, art and craft ਬੇਰੁਜ਼ਗਾਰ ਅਧਿਆਪਕ ਯੂਨੀਅਨ ਔਰ ਬੇਰੁਜ਼ਗਾਰ ਲੈਕਚਰਰ ਅਧਿਆਪਕ ਯੂਨੀਅਨ।
ਮੁੱਖ ਮੰਤਰੀ ਸਾਹਿਬ ਕਹਿੰਦੇ ਅਸੀਂ ਆਪਣਾ ਲਾਈਵ ਹੋਵਾਂਗੇ ਇਕੱਲਾ। live ਦਾ ਮਤਲਬ ਇਹ ਹੈ ਕਿ ਮੂਹਰੇ ਤੂੰ ਸਵਾਲ ਨਹੀਂ ਕਰਨਾ, ਅਸੀਂ ਜਿਹੜਾ ਬੋਲਦੇ ਆ ਤੂੰ ਉਹ ਸੁਣਨਾ, ਤੂੰ ਮੂਹਰੇ ਬੋਲਣਾ ਨਹੀਂ।
ਤਾਂ ਇਹ ਸਿੱਖਿਆ ਨਾਲ ਸੰਬੰਧਿਤ ਤਿੰਨੇ ਜਥੇਬੰਦ, ਚਾਰੇ ਜਥੇਬੰਦੀਆਂ ਔਰ ਪੰਜਵੀਂ ਸੇ- ਸਿਹਤ ਨਾਲ ਸੰਬੰਧਿਤ ਜਿਹੜੀ ਜਥੇਬੰਦੀ ਹੈ, ਲੰਬੇ ਸਮੇਂ ਤੋਂ ਸਿੱਖਿਆ ਤੇ ਸਿਹਤ ਦੇ ਖੇਤਰ ਦੇ ਵਿੱਚ ਕੋਈ ਅਸਾਮੀਆਂ ਨਹੀਂ ਆਈਆਂ।
ਜੇ ਬੋਲਦਾ ਤਾਂ ਤੁਸੀਂ ਸਾਰਿਆਂ ਨੇ ਦੇਖਿਆ ਉੱਠ ਕੇ ਪੱਤਰਕਾਰਾਂ ਦੇ ਗਲ ਕਿਵੇਂ ਪੈਂਦਾ। ਉਹ ਕਹਿੰਦਾ ਤੂੰ ਠੇਕਾ ਲੈਤਾ ਸਾਰੇ ਸਵਾਲਾਂ ਦਾ।
ਅਸੀਂ ਮਾਸਟਰ ਕਾਡਰ ਦੀਆਂ ਔਰ ਲੈਕਚਰਾਰ ਦੀਆਂ ਪੋਸਟਾਂ ਦੀ ਮੰਗ ਕਰਦੇ ਹਾਂ ਔਰ ਜਿਹਦੇ ਵਿੱਚ ਸਾਡੇ ਉੱਪਰ ਇੱਕ ਗ੍ਰੈਜੂਏਸ਼ਨ ਦੇ ਵਿੱਚੋਂ ਪਚਵੰਜਾ ਪਰਸੈਂਟ ਦੀ ਸ਼ਰਤ ਲਗਾਈ ਗਈ ਹੈ ਮਾਸਟਰ ਕਾਡਰ ਲਈ ਉਸ ਦੀ, ਔਰ ਕਿਉਂਕਿ ਲੰਬੇ ਸਮੇਂ ਤੋਂ ਭਰਤੀਆਂ ਨਾ ਹੋਣ ਕਾਰਨ ਬਹੁਤ ਸਾਰੇ ਸਾਥੀ ਸਾਡੇ ਓਵਰੇਜ ਹੋ ਚੁੱਕੇ ਆ।
ਕਿਉਂਕਿ ਪ੍ਰੈਸ ਤੇ ਹਮਲਾ ਕੀਤਾ ਜਾ ਰਿਹਾ, ਜਿਹਨੂੰ ਇਹ ਉਦੋਂ ਲੇਜ਼ਰੀਆਂ ਕੱਢਦਾ ਹੁੰਦਾ ਸੀ, ਉਦੋਂ ਤਾਂਗਦਾ ਹੁੰਦਾ ਸੀ ਕਿ ਜੀ ਚੌਥਾ ਥੰਮ ਹੈ, ਅੱਜ ਚੌਥੇ ਥੰਮ ਵਾਲਿਆਂ ਨੂੰ ਥੰਮਲਿਆਂ ਤੇ ਚੜਾ ਰੱਖਿਆ, ਉਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਜਾਂਦਾ, ਉਹਨਾਂ ਨੂੰ ਗੇਟ ਤੇ ਨਹੀਂ ਜਾਣ ਦਿੱਤਾ ਜਾਂਦਾ।
ਤਾਂ ਅਸੀਂ ਇਹ ਸਾਡੀਆਂ ਕੁਝ ਮੰਗਾਂ ਨੇ, ਉਹਨਾਂ ਲਈ ਲੈ ਕੇ ਅਸੀਂ ਅੱਜ ਭਗਵੰਤ ਮਾਨ ਜੀ ਦੀ ਰਿਹਾਇਸ਼ ਦਾ ਘਿਰਾਓ ਕੀਤਾ ਜੀ।
ਮੁੱਖ ਮੰਤਰੀ ਆਪਣੇ ਪੰਜਾਬ ਭਵਨ ਦੇ ਵਿੱਚ, ਆਪਣੇ ਸੈਕਟਰੀਏਟ ਦੇ ਵਿੱਚ ਨਹੀਂ ਵੜਨ ਦਿੰਦਾ ਪੰਜਾਬ ਦੇ ਉਹਨਾਂ ਪੱਤਰਕਾਰਾਂ ਨੂੰ, ਉਹਨਾਂ ਵੀਰਾਂ ਨੂੰ,
ਮੁੱਖ ਮੰਤਰੀ ਤਾਂ ਕਹਿੰਦਾ ਮੈਂ ਬਹੁਤ ਨੌਕਰੀਆਂ ਦੇ ਰਿਹਾ ਹਾਂ।
ਅਗਰ ਮੁੱਖ ਮੰਤਰੀ ਸਾਹਿਬ ਨੇ ਨੌਕਰੀ ਦੇ ਦਿੱਤੀ ਹੈ ਤਾਂ ਜਿਹੜੇ ਉਹਨਾਂ ਦੇ ਦਰਵਾਜ਼ੇ ਦੇ ਬਾਹਰ ਬੈਠੇ ਆ ਲੋਕ, ਇਹ ਕੌਣ ਨੇ?
ਉਹਨਾਂ ਮੀਡੀਆ ਵਾਲੇ ਸਾਥੀਆਂ ਨੂੰ, ਜਿਨ੍ਹਾਂ ਨੇ ਦੱਸਣਾ ਹੁੰਦਾ ਹੈ ਕਿ ਅੱਜ ਜੇ ਕੇਜਰੀਵਾਲ ਪੰਜਾਬ ਆਇਆ ਤਾਂ ਪੰਜਾਬ ਦੇ
ਅਸੀਂ ਇਹਨਾਂ ਨੂੰ ਸਵਾਲ ਪੁੱਛਣਾ ਚਾਹੁੰਦੇ ਹਾਂ, ਕਿਉਂਕਿ ਹੁਣ ਤੱਕ ਸਾਡੀਆਂ ਅਨੇਕਾਂ ਮੀਟਿੰਗਾਂ
ਸਿੱਖਿਆ ਮੰਤਰੀ ਸਾਹਿਬ ਨਾਲ, ਮੁੱਖ ਮੰਤਰੀ ਸਾਹਿਬ ਨਾਲ ਹੋ ਚੁੱਕੀਆਂ ਨੇ। ਇਹ ਬਾਰ-ਬਾਰ ਆਪਣੇ ਭਾਸ਼ਣਾਂ ਦੇ ਵਿੱਚ ਵੀ ਕਹਿੰਦੇ ਆ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ ਵੀ ਕਈ ਵਾਰ ਕਿਹਾ ਕਿ ਜਿਹੜੇ ਪਹਿਲਾਂ ਜਿਹੜੇ ਸਾਥੀ ਨੇ ਕਿਸੇ ਕਾਰਨ ਵਸ਼ ਓਵਰੇਜ ਹੋ ਚੁੱਕੇ, ਉਹਨਾਂ ਨੂੰ ਅਸੀਂ ਮੌਕਾ ਦੇਵਾਂਗੇ ਤੇ ਜਿਹੜੇ ਪੰਜਾਬ ਦੇ ਬੇਰੁਜ਼ਗਾਰ ਨੇ ਅਸੀਂ ਉਹਨਾਂ ਨੂੰ ਘਰ ਘਰ ਰੁਜ਼ਗਾਰ ਦੇਵਾਂਗੇ ਜਿਹੜੇ ਐਲੀਜੀਬਲ ਨੇ।
ਜੋ ਜੋ ਧੱਕਾ ਮੁੱਕੀ ਹੋਈ ਆ ਪੁਲਿਸ ਨਾਲ ਕੀ ਕਹਿਣਾ ਚਾਹੋਗੇ?
ਪਰ ਕਿੱਦਾਂ ਸਰ?
ਜੋ ਧੱਕਾ ਮੁੱਕੀ ਹੋਈ ਆ ਪੁਲਿਸ ਨਾਲ ਕੀ ਕਹਿਣਾ ਚਾਹੋਗੇ?
ਸਰ, ਇਹ ਬਹੁਤ ਮੰਦਭਾਗੀ ਗੱਲ ਹੈ ਕਿ ਅੱਜ ਇੱਕ ਪਾਸੇ ਤਾਂ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਜੀ ਸ਼ੇਰੋਂ ਜਿਹੜਾ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਹੈ ਉੱਥੇ ਪਹੁੰਚੇ ਹੋਏ ਆ। ਇਹ ਆਪਣੇ ਜਿਹੜੀ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਆਪਣੇ ਗੁਣਗਾਨ ਕਰ ਰਹੀ ਹੈ ਉੱਥੇ ਆਕਾ ਦੇ ਨਾਲ, ਤੇ ਦੂਜੇ ਪਾਸੇ ਸਾਡੀਆਂ ਧੀਆਂ ਭੈਣਾਂ ਜਿਹੜੇ ਉਹਦੇ ਦਰਵਾਜ਼ੇ ਤੇ ਰੁਜ਼ਗਾਰ ਦੀ ਮੰਗ ਕਰਦੀਆਂ ਨੇ, ਆਪਣੀਆਂ ਮੰਗਾਂ ਮਸਲਿਆਂ ਦੇ ਹੱਲ ਦੀ ਗੱਲ ਕਰਦੇ ਆ, ਉਹਨਾਂ ਨਾਲ ਧੱਕਾ ਮੁੱਕੀ ਹੈ। ਬਹੁਤ ਮੰਦਭਾਗੀ ਗੱਲ ਹੈ ਇਹ ਪੰਜਾਬ ਪ੍ਰਸ਼ਾਸਨ ਲਈ ਜੀ।
ਕੀ ਨਾਮ ਹੈ ਸਰ ਆਪਣਾ ਜੀ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ।
ਸਰ, ਅੱਜ ਸੀਐਮ ਕੋਠੀ ਘੇਰੀ ਹੈ, ਕੀ ਕਾਰਨ ਹੈ ਜੀ?
ਵੇਖੋ ਸਰ, ਲ- ਲਗਭਗ ਦੋ ਸਾਲ ਹੋ ਗਏ ਸਾਨੂੰ ਅ, ਇਹਨਾਂ ਦੇ ਦਰਵਾਜ਼ੇ ਖੜਕਾ ਖੜਕਾ ਕੇ, ਪਰ ਅਜੇ ਤੱਕ ਸਾਡਾ ਕੋਈ ਹੱਲ ਨਹੀਂ ਹੋ ਰਿਹਾ। ਲੰਬੇ ਸਮੇਂ ਤੋਂ ਅਸੀਂ ਪਹਿਲਾਂ ਵੀ ਇਸੇ ਤਰ੍ਹਾਂ ਧ- ਧਰਨਿਆਂ ਦੇ ਸ਼ਿਕਾਰ ਰਹੇ ਹਾਂ, ਪਰ ਅਜੇ ਤੱਕ ਸਾਡਾ ਇਹ ਹੱਲ ਨਹੀਂ ਕਰ ਰਹੇ। ਜਾਂਦੇ ਹਾਂ, ਮੀਟਿੰਗ ਕਰਦੇ ਆ, ਪਰ ਟਾਲਾ ਵੱਟ ਦਿੰਦੇ ਆ।
ਅੱਜ ਦਾ ਧਰਨਾ ਕਦੋਂ ਤੱਕ ਜਾਰੀ ਰਹੇਗਾ?
ਇਹ ਜਦੋਂ ਤੱਕ ਸਾਨੂੰ ਸੀਐਮ ਦੀ ਮੀਟਿੰਗ ਨਹੀਂ ਦਿੱਤੀ ਜਾਂਦੀ, ਸੀਐਮ ਨਾਲ ਮਿਲਾਇਆ ਜਾਵੇ, ਸਾਨੂੰ ਆਉਣ ਵਾਲੇ ਸਮੇਂ ਤੋਂ ਸਾਨੂੰ ਪਤਾ ਲੱਗੇ ਵੀ ਸਾਡੀ ਮਾਸਟਰ ਕੇਡਰ ਦੀ ਭਰਤੀ ਕਦੋਂ ਜਾਰੀ।